ਉਹ ਚਲੇ ਗਏ, ਚਲੇ ਗਏ, ਚਲੇ ਗਏ। ਫੋਟੋ ਬਹੁਤ ਸੋਹਣੀ ਆ ਰਹੀ ਸੀ ਤੁਹਾਡੀ, ਹੈ ਤੁਸੀਂ ਵੀਡੀਓ 'ਚ ਹੀ ਭੱਜ ਗਏ। ਕੀ ਗੱਲ ਹੋ ਗਈ, ਕੁੜੀਆਂ ਡਰਾਤੀਆਂ? ਇਹ ਲੰਡਨ ਨੂੰ ਜਾ ਰਹੀ ਹੈ ਗੱਡੀ, ਕਿੱਥੇ ਲੰਡਨ ਲੈ ਕੇ ਚੱਲੇ ਹੋ? ਗੱਡੀ ਚੋਂ ਨਹੀਂ ਨਿਕਲਦੇ ਬਾਹਰ ਨਹੀਂ, ਇਹਨਾਂ ਨੂੰ ਮੈਂ ਪੁੱਛਣੇ ਸੀ ਸਵਾਲ ਔਖੇ ਔਖੇ। ਬਾਹਰ ਨਿਕਲ ਕੇ ਵਿਖਾਊਂਗਾ। ਕਿੰਨੇ ਸੋਹਣੇ ਸੋਹਣੇ ਬ੍ਰਾਂਡ ਨੇ, ਹੈ ਕੀ ਬਾਤ ਹੈ, ਕਮਾਲ ਹੀ ਲੱਗੀ। ਪਰ ਮੈਨੂੰ ਤਾਂ ਐਂ ਲੱਗਦਾ ਵੀ ਕੈਨੇਡਾ ਹੀ ਆ। ਪਹਿਲੇ ਹੀ ਸੌਰੀ, ਹਜੇ ਤਾਂ ਮੈਂ ਕੋਈ ਸਵਾਲ ਹੀ ਨਹੀਂ ਪੁੱਛਿਆ ਸੀਗਾ।
ਹਾਂਜੀ, ਨਹੀਂ ਨਹੀਂ, thank you.
ਨਹੀਂ, ਫਿਰ ਵੀ ਰੱਖੜੀਆਂ ਦੀ ਕਰ ਲਈ ਸ਼ਾਪਿੰਗ ਕਿ ਨਹੀਂ?
ਨਹੀਂ ਨਹੀਂ ਨਹੀਂ।
ਅੱਛਾ, ਕਿਵੇਂ ਆਈ ਸੀ, ਘੁੰਮਣ ਆਈ ਸੀ? ਇੱਧਰ ਜਿਹਨੂੰ ਆ ਜਾਓ, ਮੈਂ ਤਾਂ ਕਹਿੰਦੀ ਸੀ ਕੈਮਰੇ 'ਚ ਆਈ ਜਾਂਦੇ ਇਕੱਠੇ।
ਨਹੀਂ ਨਹੀਂ, ਬਸ ਜੀ।
ਬੱਸ ਤਾਂ ਹੈ ਨਹੀਂ ਇੱਥੇ, ਤਾਂ ਗੱਡੀਆਂ ਹੀ ਆ ਜਾਂ ਮੋਟਰਸਾਈਕਲ।
ਕੋਈ ਨਾ।
ਫਿਰ ਤਾਂ ਬੱਸ ਸਟੈਂਡ ਜਾਣਾ ਪਊ, ਫਿਰ ਤਾਂ ਆਪਾਂ ਇੱਥੇ ਐਵੇਂ ਹੀ ਆ ਗਏ ਹਨਾ।
ਕਿਉਂਕਿ ਜਿਹੜੇ ਯਾਰ ਮਿਸ ਕਰ ਜਾਂਦੇ, ਸਾਡੇ ਨਾਲ ਨਹੀਂ ਆਉਂਦੇ, ਉਹਨਾਂ ਨੂੰ ਫੋਨ ਕਰਕੇ ਜਾਣ ਕੇ ਪੁੱਛੀਦਾ, ਹਾਂਜੀ ਫਲਾਣੀ ਜਗ੍ਹਾ ਤੁਸੀਂ ਗਏ ਸੀ, ਕੋਈ ਚੀਜ਼ ਲਿਆਂਦੀ ਹੈ ਕਿ ਨਹੀਂ ਲਿਆਂਦੀ? ਉਹਨਾਂ ਨੂੰ ਪਤਾ ਲੱਗ ਜੇ ਵੀ ਚਾਰ ਜਣੇ ਗਏ ਯਾਰ, ਅਸੀਂ ਮਿਸ ਕਰਕੇ ਤੇ ਅਸੀਂ ਨਹੀਂ।
ਅੱਛਾ, ਮਤਲਬ ਪੂਰਾ ਉਹ ਕਰ।
ਸਾਨੂੰ ਉਹਨਾਂ ਨਾਲ ਕੰਮ ਕੋਈ ਨਹੀਂ ਹੁੰਦਾ, ਅਸੀਂ ਬਹਾਨੇ ਨਾਲ ਫੋਨ ਕਰਕੇ ਵੈਸੇ ਹੀ ਪੁੱਛਦੇ ਹਾਂ।
ਸੋ ਆਓ ਫਿਰ ਤੁਹਾਨੂੰ ਲੈ ਚੱਲਦੇ ਆਂ, ਮੈਂ ਤੁਹਾਨੂੰ ਬਾਅਦ ਚ ਹੀ ਦੱਸੂਗੀ ਕਿ ਮੈਂ ਕਿੱਥੇ ਆਈ ਆ। ਕਿੰਨੇ ਸੋਹਣੇ ਸੋਹਣੇ ਬ੍ਰਾਂਡ ਨੇ, ਹੈ ਕੀ ਬਾਤ ਹੈ, ਕਮਾਲ ਹੀ ਲੱਗੀ। ਪਰ ਮੈਨੂੰ ਤਾਂ ਐਂ ਲੱਗਦਾ ਵੀ ਕੈਨੇਡਾ ਹੀ ਆ, ਪਰ ਹੁਣ ਮੈਂ ਤੁਹਾਨੂੰ ਇਹ ਦੱਸਣਾ ਥੋੜੀ ਆ ਵੀ ਮੈਂ ਕਿੱਥੇ ਆਈ ਆ। ਉਹ ਵੇਖਣ ਵਾਸਤੇ ਨਾ ਤੁਹਾਨੂੰ ਮੇਰੀ ਵੀਡੀਓ ਐਂਡ 'ਚ ਦੇਖਣੀ ਪੈਣੀ ਹੈ। ਸੋ ਦੋਸਤੋ, ਸਵਾਗਤ ਹੈ ਤੁਹਾਡਾ, ਮੈਂ Noor Varjot ਤੁਹਾਡੇ ਨਾਲ। ਸੋ ਅੱਜ ਅਸੀਂ ਗੱਲਾਂ ਬਾਤਾਂ ਕਰਨ ਲਈ ਪਹੁੰਚੇ ਸੀਗੇ ਜੀ ਇਸ ਖੂਬਸੂਰਤ ਜੀ ਮਾਰਕੀਟ ਦੇ ਵਿੱਚ। ਸੋ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ ਵੀ ਕੈਨੇਡਾ ਨਾਲੋਂ ਤਾਂ ਘੱਟ ਨਹੀਂ ਜਾਪਦੀ ਹੈਗੀ। ਸੋ ਮੈਂ ਆਖਦੀ ਹਾਂ ਵੀ ਕਿੰਨੇ ਕੁ ਲੋਕ ਬ੍ਰਾਂਡਸ ਲੈਣ ਆਉਂਦੇ ਨੇ, ਕਿਉਂਕਿ ਬ੍ਰਾਂਡ ਜ਼ਿਆਦਾ ਪਾਉਂਦੇ ਆ, ਦਿਖਾਉਂਦੇ ਆ ਵੀ ਅਸੀਂ ਬ੍ਰਾਂਡ ਪਾਏ ਨੇ ਇਦਾਂ ਹਨਾ। ਸੋ ਦੇਖਦੇ ਆ ਵੀ ਵਾਕਈ ਲੋਕ ਬ੍ਰਾਂਡ ਕਹਿੰਦੇ ਨੇ ਕਿ ਫਸਟ ਕਾਪੀ ਪਾਉਂਦੇ ਨੇ। ਸੋ ਚਲੋ ਜੀ ਚੱਲਦੇ ਆ। ਲੋਕੀ ਸੈਲਫੀਆਂ ਵੀ ਕਰੀ ਜਾਂਦੇ ਨੇ, ਹੈ ਕਮਾਲ ਹੋ ਗਈ ਹੈ। ਦੀਨਾ ਕੋਈ ਹੈ ਨਹੀਂ ਮੈਨੂੰ ਲੱਗਦਾ, ਪੈਸੇ ਪੂਏ ਮੁੱਕ ਗਏ ਲੋਕਾਂ ਕੋਲੇ। ਉਧਰ ਨੂੰ ਚੱਲਦੇ ਆ। ਪਹਿਲੇ ਹੀ ਸੌਰੀ, ਹਜੇ ਤਾਂ ਮੈਂ ਕੋਈ ਸਵਾਲ ਹੀ ਨਹੀਂ ਪੁੱਛਿਆ ਸੀਗਾ।
ਹਾਂਜੀ, ਨਹੀਂ ਨਹੀਂ, thank you.
ਨਹੀਂ, ਫਿਰ ਵੀ ਰੱਖੜੀਆਂ ਦੀ ਕਰ ਲਈ ਸ਼ਾਪਿੰਗ ਕਿ ਨਹੀਂ?
ਨਹੀਂ ਨਹੀਂ।
ਅੱਛਾ, ਕਿਵੇਂ ਆਈ ਸੀ, ਘੁੰਮਣ ਆਈ ਸੀ? ਇੰਨਾ ਸ਼ਰਮਾਉਂਦੀ ਹੈ, ਕਿੰਨੀ ਕਿਊਟ। ਅੱਛਾ, ਇਹਦੇ ਵਿੱਚ ਕੀ ਹੈ?
ਬਰਥਡੇ ਸੈਲੀਬ੍ਰੇਟ ਕੀਤਾ ਸੀ, ਬਰਥਡੇ ਗਰਲ ਹੈ।
ਅੱਛਾ, ਆ ਦੇਖੋ, ਸਹੀ ਨਹੀਂ ਨਾ ਚੱਲਦੇ ਫਿਰ। Happy birthday to you.
Thank you, thank you.
ਇਹ ਸੱਚੀ ਮੂਰਖ ਪ੍ਰਾਣੀ ਹੈ ਨਾ, ਇਹ ਗਲਤੀ ਐ ਕਾਹਤੋਂ ਕਰਦੇ ਆ ਫਿਰ? ਇਹ ਚੰਗੀਆਂ ਗੱਲਾਂ ਨੇ ਕੁੜੀਆਂ ਦੇਖ ਕੇ ਐਵੇਂ?
ਡਰਾਈਵਿੰਗ ਚੰਗੀ ਨਹੀਂ ਹੈ ਤਾਂ ਕਰਕੇ ਕਰਦੇ ਆ, ਮਤਲਬ ਦੇਖਦੇ ਨਹੀਂ ਹੈ ਧਿਆਨ ਨਾਲ, ਤਾਂ ਕਰਕੇ ਕਰ ਦਿੰਦੇ ਆ।
ਅੱਛਾ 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 ਅੱਛਾ, ਕਿ ਕੁੜੀਆਂ ਸੋਹਣੀਆਂ ਹੁੰਦੀਆਂ ਤਾਂ ਕਰਕੇ ਧਿਆਨ ਭਟਕ ਜਾਂਦਾ।
ਅਸੀਂ ਥੋੜੀ ਅਟਰੈਕਟ ਥੋੜੀ ਕਰਦੇ ਆ।
ਅੱਛਾ ਅੱਛਾ, ਨਹੀਂ ਕੁੜੀਆਂ ਕੁਛ ਨਹੀਂ ਕਰਦੀਆਂ, ਦੇਖੋ ਹਨਾ, ਇਹ ਸਾਰੀ ਗਲਤੀ ਇਹਨਾਂ ਦੀ ਹੈਗੀ। ਅੱਛਾ, ਤੇ ਇਹ ਫਿਰ ਕੇਕ ਕੱਟਿਆ ਤੁਸੀਂ ਅੱਜ ਹੈ, ਤੇ ਕੀ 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 ਫਿਰ ਗਿਫਟ ਕੀ ਦਿੱਤਾ?
ਹਾਂਜੀ, ਕਰਦੇ। ਗਿਫਟ ਵਾਲੇ ਹੋਸਟਲ ਪਏ ਆ, ਦੇਣੇ ਜਾ ਕੇ।
ਅੱਛਾ, ਤੁਸੀਂ ਹੋਸਟਲ ਪੜ੍ਹਦੇ ਹੋ?
ਹਾਂਜੀ, BDS ਕਰਦੇ।
ਠੀਕ, ਅੱਛਾ, ਤੇ BDS ਦਾ ਫਿਰ ਡੈਂਟਲ ਦਾ ਕੰਮ ਹੈ।
ਡੈਂਟਲ ਕਾਲਜ।
ਦੰਦ ਤੁਹਾਡੇ ਬਹੁਤ ਸੋਹਣੇ ਆ। ਅੱਛਾ, ਮੈਨੂੰ ਐਂ ਦੱਸੋ ਵੀ ਬਰਸ਼ ਬਰੁਸ਼ ਕਰ ਲੈਂਦੇ ਹੋ ਆਪ?
ਹਾਂਜੀ ਹਾਂਜੀ।
ਅੱਛਾ, ਨਹੀਂ ਫਿਰ ਠੀਕ ਹੈ, ਡਾਕਟਰ ਨੂੰ ਪਹਿਲਾਂ ਆਪਦੇ ਆਪ ਨੂੰ ਠੀਕ ਕਰਕੇ ਰੱਖਣਾ ਪੈਂਦਾ ਹੈ ਨਾ। ਇੱਧਰ ਜਿਹਨੂੰ ਆ ਜਾਓ, ਮੈਂ ਤਾਂ ਕਹਿੰਦੀ ਸੀ ਕੈਮਰੇ 'ਚ ਆ ਹੀ ਜਾਂਦੇ ਇਕੱਠੇ।
ਨਹੀਂ ਨਹੀਂ, ਬਸ ਜੀ।
ਬੱਸ ਤਾਂ ਹੈ ਨਹੀਂ ਇੱਥੇ, ਤਾਂ ਗੱਡੀਆਂ ਹੀ ਆ ਜਾਂ ਮੋਟਰਸਾਈਕਲ।
ਕੋਈ ਨਾ।
ਫਿਰ ਤਾਂ ਬੱਸ ਸਟੈਂਡ ਜਾਣਾ ਪਊ, ਫਿਰ ਤਾਂ ਆਪਾਂ ਇੱਥੇ ਐਵੇਂ ਆ ਗਏ ਹਨਾ।
ਨਹੀਂ, ਵੈਸੇ ਹੀ ਬਸ ਦੇਖਣ ਆਏ ਸੀਗੇ।
ਇੱਧਰ ਦੰਦੀਆਂ ਨਹੀਂ ਕੱਢਣੀਆਂ, ਛੱਡ ਕੇ ਨਹੀਂ ਜਾਣਾ। ਜਦੋਂ ਦੋਸਤ ਮੁਸੀਬਤ 'ਚ ਫਸ ਜੇ ਨਾ ਤੇ ਛੱਡਣਾ ਨਹੀਂ ਚਾਹੀਦਾ, ਮੈਦਾਨ 'ਚ ਖੜਨਾ ਹੈ।
ਬ੍ਰਦਰ ਆ।
ਜੋ ਭਰਾ ਤੇ ਯਾਰ ਇਕੱਠੇ ਹੀ ਹੁੰਦੇ ਨੇ ਹਨਾ। ਅੱਛਾ, ਤੇ ਮਾਮੇ ਦਾ ਮੁੰਡਾ ਇਹ ਕਿਵੇਂ ਘੁੰਮਣ ਆਏ ਤੁਸੀਂ?
ਹਾਂ, ਵੈਸੇ ਹੀ ਆਏ ਸੀ, ਥੋੜਾ ਦੇਖਣ ਆਏ ਸੀਗੇ ਕਿਸੇ ਲਈ ਕੁਛ।
ਅੱਛਾ ਅੱਛਾ, ਤੇ ਤੁਸੀਂ ਇਹਨਾਂ ਦੇ ਘਰੇ ਆਏ ਹੋ ਕਿ ਇਹ ਤੁਹਾਡੇ ਘਰੇ ਆਏ ਆ?
ਹਾਂਜੀ। ਸਾਡਾ ਘਰ ਹੀ ਆਹਮੋ ਸਾਹਮਣੇ ਆ, ਇੱਥੇ ਹੀ ਰਹਿੰਦੀ ਕਿ ਕਿਉਂਕਿ ਪਹਿਲਾਂ ਪਿੰਡ ਰਹਿੰਦੀ ਸੀਗੀ ਇਹ, ਫਿਰ ਇਹਨਾਂ ਨੇ ਸਟੱਡੀ ਕਰ।
ਹਾਂ ਹਾਂ। ਕੱਢਣੀਆਂ, ਛੱਡ ਕੇ ਨਹੀਂ ਜਾਣਾ। ਜਦੋਂ ਦੋਸਤ ਮੁਸੀਬਤ 'ਚ ਫਸ ਜੇ ਨਾ ਤੇ ਛੱਡਣਾ ਨਹੀਂ ਚਾਹੀਦਾ, ਮੈਦਾਨ 'ਚ ਖੜਨਾ ਹੈ।
ਇਹ ਬ੍ਰਦਰ ਆ, ਬ੍ਰਦਰ ਆ ਮਾਮੇ ਦਾ ਮੁੰਡਾ।
ਜੋ ਭਰਾ ਤੇ ਯਾਰ ਇਕੱਠੇ ਹੀ ਹੁੰਦੇ ਨੇ ਹਨਾ। ਅੱਛਾ, ਤੇ ਮਾਮੇ ਦਾ ਮੁੰਡਾ ਇਹ ਕਿਵੇਂ ਘੁੰਮਣ ਆਏ ਤੁਸੀਂ?
ਹਾਂ, ਵੈਸੇ ਹੀ ਆਏ ਸੀ, ਥੋੜਾ ਦੇਖਣ ਆਏ ਸੀ।
ਅੱਛਾ ਅੱਛਾ, ਤੇ ਤੁਸੀਂ ਇਹਨਾਂ ਦੇ ਘਰੇ ਆਏ ਹੋ ਕਿ ਇਹ ਤੁਹਾਡੇ ਘਰੇ ਆਏ ਆ?
ਸਾਡਾ ਘਰ ਹੀ ਆਹਮੋ ਸਾਹਮਣੇ ਆ, ਇੱਥੇ ਰਹਿੰਦੀ ਕਿ ਕਿਉਂਕਿ ਪਹਿਲਾਂ ਪਿੰਡ ਰਹਿੰਦੇ ਸੀਗੇ ਇਹ, ਫਿਰ ਇਹਨਾਂ ਨੇ ਸਟੱਡੀ ਕਰਕੇ ਤਾਂ ਇੱਥੇ ਸ਼ਿਫਟ ਕਰ ਲਿਆ।
ਹਾਂ ਹਾਂ। ਅੱਛਾ ਅੱਛਾ, ਇੱਧਰ ਨੂੰ ਆ ਜਾਓ।
ਮੈਮਰੀ ਫੁੱਲ ਹੋ।
ਤੇ ਹੁਣ
ਅਸੀਂ ਤਾਂ ਕਿਹਾ ਕਿ ਵੀਡੀਓ ਬਣੀ ਜਾਂਦੀ ਤਾਂ ਸਾਈਡ ਤੇ ਹੋ ਗਏ।
ਅੱਛਾ, ਵੈਸੇ ਬਣ ਤਾਂ ਤੁਹਾਡੀ ਵੀਡੀਓ ਹੀ ਰਹੀ ਆ।
ਨਹੀਂ, ਉਹ ਨਾ ਇਹ ਤਾਂ ਕਿਹਾ ਤੁਹਾਡੀ ਬਣਦੀ ਪਈ ਆ, ਤੁਸੀਂ ਵੀਡੀਓ ਬਣਾ ਰਹੇ ਹੋ।
ਨਹੀਂ, ਤੁਹਾਡੀ ਲੱਗੀ ਸਾਨੂੰ ਵੀਡੀਓ, ਤੁਸੀਂ ਵੀਡੀਓ ਬਣਾ ਰਹੇ ਹੋ।
ਅੱਛਾ ਅੱਛਾ ਅੱਛਾ, ਨਹੀਂ ਮੈਂ ਤਾਂ ਤੁਹਾਡੀ ਓ ਬਣਾਉਣ ਆਈ ਸੀਗੀ। ਮੈਂ ਕਿਹਾ ਮੁੰਡੇ ਤੁਰੇ ਫਿਰਦੇ ਨੇ, ਪੁੱਛ ਲਾਂ ਵੀ ਕੀ ਗੱਲਬਾਤ ਹੋ ਗਈ।
ਨਹੀਂ, ਬਸ ਘਰ ਨੂੰ ਚੱਲੇ ਸੀ ਸਾਡਾ ਘਰ ਦਾ।
ਅੱਛਾ, ਇੰਨੀ ਛੇਤੀ
ਹੋਰ ਜਿਮ ਜੁਮ ਲਾ ਕੇ ਬਸ ਥੋੜੀ ਆ ਜਾਂਦਾ।
ਹੈ? ਜਿਮ ਕੌਣ ਲਾਉਂਦਾ? ਤੁਸੀਂ ਹੈ? ਕਿਹੜੀ ਗੱਲੋਂ?
ਕਿਹੜੀ ਗੱਲ ਹੈ, ਜਿਮ ਤਾਂ ਹੋਣੀ ਆ।
ਇਹ ਜਿਮ ਕਾਹਤੋਂ ਲਾਈਦੀ ਆ? ਮਤਲਬ ਇਹ ਕਿ ਐਨਰਜੀ ਆਉਂਦੀ ਆ ਮੁੰਡਿਆਂ ਚ?
ਐਨਰਜੀ ਹੋਵੇ ਨਾਲੋਂ ਨਾਲ ਮਾਈਂਡ ਫੁਰਤੀਲਾ ਬਣਦਾ।
ਅੱਛਾ, ਇਹ ਡੋਲੇ ਬਣਾਉਣ ਵਾਸਤੇ ਲਾਉਂਦੇ ਹੋ ਕਿ ਵੈਸੇ ਹੀ ਮਤਲਬ ਮਨ ਠੀਕ ਹੋ ਜਾਂਦਾ, ਕੀ ਕਾਰਨ ਕੀ?
ਬਸ ਦੋਵੇਂ ਹੀ ਆ,
ਦੇਖ ਲਓ ਜਿਮ ਵੈਸੇ ਤੁਹਾਡੀ ਕਿਵੇਂ ਆ, ਮੁੰਡਿਆਂ ਵਾਲੀ ਕਿ ਕੁੜੀਆਂ ਵਾਲੀ?
ਦੋਵੇਂ ਹੀ।
ਅੱਛਾ, ਫਿਰ ਤਾਂ ਮਤਲਬ ਫਿਰ ਟਾਈਮ ਨਾਲ ਹੀ ਜਾਣਾ ਪੈਣਾ ਮੈਨੂੰ।
ਹਾਂਜੀ ਹਾਂਜੀ।
ਟ੍ਰੇਨਰ ਵੀ ਵੈਸੇ ਕੁੜੀ ਦੀ ਹੈ ਸਾਡੇ ਇੱਥੇ, ਟ੍ਰੇਨਰ ਵੀ ਵੈਸੇ ਕੁੜੀ ਕੀ ਆ।
ਹੈਂ? ਫਿਰ ਤਾਂ ਹੀ ਫਿਰ ਮੈਨੂੰ ਲੱਗਦਾ ਅੱਧੇ ਕਾਰਨ ਇਹੀ ਨੇ ਹਨਾ ਜਾਣ ਵਾਲੇ।
ਨਹੀਂ ਨਹੀਂ, ਆਪਾਂ ਅੱਡ ਲਾਈ ਦੀ ਹੈ।
ਅੱਛਾ, ਅੱਡ ਲਾਈ ਦੀ ਆ, ਠੀਕ ਹੈ।
ਹਾਂਜੀ।
ਤੇ ਫਿਰ ਹੋਰ ਜਿਵੇਂ ਹੁਣ ਕਹਿ ਲਈਏ ਮੁੰਡੇ ਡੋਲੇ ਬਣਾਉਂਦੇ ਨੇ, ਮੁੰਡਿਆਂ ਨੂੰ ਸ਼ੌਂਕ ਹੁੰਦਾ ਹੈਗਾ, ਤੇ ਫਿਰ ਤੁਹਾਨੂੰ ਹੈਗਾ ਵੀ ਡੋਲੇ ਬਣਾਉਣੇ ਨੇ?
ਹਾਂ, ਤਾਂ ਹੀ ਲੱਗੇ ਜਿਮ।
ਇੱਕ ਮੈਨੂੰ ਆਏਂ ਨੀ ਸਮਝ ਆਉਂਦੀ ਵੀ ਜਿਵੇਂ ਮੁੰਡਿਆਂ ਦੀ ਜਿੰਮ ਜੁਮ ਜੀ ਲਾਈ ਹੁੰਦੀ ਹੈ ਨਾ, ਮੁੰਡੇ ਐਂ ਹੱਥ ਜਿਹਾ ਕਰਕੇ ਐਂ ਜੇ ਬਹੁਤ ਤੁਰਨ ਲੱਗ ਜਾਂਦੇ ਹੁੰਦੇ ਨੇ।
ਇਹ ਹਜੇ ਉਹਨੇ ਜੋਗਾ ਹੋਇਆ ਨਹੀਂ ਨਾ,
ਉਹਨੇ ਜੋਗੇ ਹੋਏ ਨਹੀਂ।
ਅੱਛਾ
ਤਾਂ ਕਰਕੇ ਉਦੋਂ ਤੁਰ ਪਊਗਾ ਜਦੋਂ ਉਦੋਂ ਜੋਗਾ ਹੋ ਗਿਆਗਾ।
ਅੱਛਾ, ਉਦੋਂ ਵੀ ਫੀਲਿੰਗ ਲੈਣੀ ਆ ਉਦੋਂ?
ਹਾਂ ਹਾਂ, ਉਦੋਂ ਹਰੇਕ ਹੀ ਲੈਂਦਾ ਗਾ, ਫਿਰ ਉਦੋਂ ਹੋ ਜਾਊਗਾ ਸਰੀਰ ਥੋੜਾ ਕੱਢ ਕੇ ਤੁਰਿਆ ਕਰੂਗਾ, ਬਾਂਹ ਬੂਹ ਕੱਢ ਕੇ।
ਹਾਂ। ਅੱਛਾ ਅੱਛਾ ਅੱਛਾ, ਨਹੀਂ ਠੀਕ ਹੈ, ਠੀਕ ਹੈ।
ਹਜੇ ਉਹਨੇ ਜੋਗਾ ਹੋਇਆ ਨਹੀਂ ਗਾ।
ਅੱਛਾ, ਨਹੀਂ ਠੀਕ ਹੈ ਬਈ, ਵਧਾਓ ਡੋਲੇ ਡੂਲੇ ਹੈ, ਵਧੀਆ ਚੀਜ਼ਾਂ ਖਾਓ ਹਨਾ।
ਹਾਂਜੀ ਹਾਂਜੀ।
ਤੇ ਹੋਰ ਫਿਰ ਡਾਈਟ ਡੂਇਟ ਕੀ ਲੈਂਦੇ ਹੋ ਤੁਸੀਂ?
ਡਾਈਟ ਡੱਬੇ ਖਾਈ ਦੀ।
ਡੱਬੇ ਕਿਹੜੇ ਵੀ?
ਹੈ?
ਡੱਬੇ ਪ੍ਰੋਟੀਨ ਦੇ, ਮਾਸ ਗੇਨਰ ਦੇ।
ਅੱਛਾ ਅੱਛਾ, ਇਹ ਪ੍ਰੋਟੀਨ ਖਾਣਾ ਜ਼ਰੂਰੀ ਹੁੰਦਾ ਹੈ?
ਹਾਂਜੀ ਹਾਂਜੀ।
ਤਾਂ ਉਦਾਂ ਨਹੀਂ ਰੋਟੀ ਰੋਟੀ ਨਹੀਂ ਲੋਟ?
ਉਹਨਾਂ ਚ ਨਹੀਂ ਮਿਲਦਾ ਜੀ ਆਪਾਂ ਨੂੰ, ਉਹਨਾਂ ਚ ਘੱਟ ਹੁੰਦਾ।
ਅੱਛਾ ਅੱਛਾ।
ਉਹ ਐਕਸਪੋਜ਼ ਪੂਰਾ ਹੋ ਜਾਂਦਾ ਆਪਣਾ।
ਉਹ ਜ਼ਿਆਦਾ ਚੀਜ਼ਾਂ ਖਾਣੀਆਂ ਪੈਂਦੀਆਂ ਨਾ ਫਿਰ ਤਾਂ ਪ੍ਰੋਟੀਨ ਨਾਲ ਸਾਰਾ ਕੁਛ ਕਵਰ ਅਪ ਹੋ ਜਾਂਦਾ ਜਿਹੜਾ ਆਪਾਂ ਜ਼ਿਆਦਾ ਚੀਜ਼ਾਂ ਖਾਣੀਆਂ, ਮੈਨੇਜ ਨਹੀਂ ਹੁੰਦਾ ਬੰਦਾ।
ਜ਼ਿਆਦਾ ਤਾਂ ਨਹੀਂ ਖਾ ਪੂਰਾ।
ਹੂੰ
ਜਿਵੇਂ ਹੁਣ ਜਿਵੇਂ ਬਾਹਰ ਬੰਦਾ ਪਹਿਲਾਂ ਸਟੱਡੀ ਕਰਦਾ ਗਾ ਹੈ ਨਾ, ਵੀ ਫਿਰ ਉਹ ਉਸ ਟਾਈਮ ਜਾਂ ਕੁਛ ਵੀ ਆ, ਆਪਾਂ ਖਾ ਨਹੀਂ ਨਾ ਸਕਦੇ ਉਸ ਟਾਈਮ 'ਤੇ।
ਹੂੰ
ਉਹ ਪ੍ਰੋਟੀਨ 'ਚ ਫਿਰ ਸਾਰਾ ਕੁਝ ਮੈਨੇਜ ਹੋ ਜਾਂਦਾ ਗਾ।
ਹੂੰ।
ਤਾਂ ਕਰਕੇ ਫਿਰ ਉਹ ਈਜ਼ੀ ਆ ਥੋੜ੍ਹਾ ਜਿਹਾ, ਤਾਂ ਕਰਕੇ ਮੈਨੇਜ ਕਰਨਾ ਵੀ ਹੁੰਦਾ ਕਿ ਇੱਕ ਡਾਈਟ ਪਲਾਨ ਵੀ ਹੁੰਦਾ ਕਿ ਟਾਈਮ ਖਾਣੇ ਦੀ ਫੁੱਲ ਟਾਈਮ ਐਡਜਸਟ ਹੋ ਜਾਂਦਾ ਗਾ।
ਅੱਛਾ, ਤੇ ਹੂੰ, ਹਾਂ, ਨਹੀਂ ਬਾਹਰ ਅੰਦਰ ਵਾਲੇ ਬੰਦੇ ਨੂੰ ਥੋੜਾ ਔਖਾ ਤਾਂ ਵਿਹਲੇ। ਸੋ ਆ ਖੜੇ ਆ, ਇਹਨਾਂ ਨੂੰ ਛੇੜਦੇ ਆ ਵੀ ਭਾਈ ਕੀ ਕਰਦੇ ਨੇ, ਦੇਖੀ ਦੇਖੀ ਕਿਤੇ ਭੱਜ ਹੀ ਨਾ ਜਾਣ ਮੇਰੇ ਹੁੰਦਿਆਂ। ਉਹ ਚਲੇ ਗਏ, ਚਲੇ ਗਏ, ਚਲੇ ਗਏ। ਫੋਟੋ ਬਹੁਤ ਸੋਹਣੀ ਆ ਰਹੀ ਸੀ ਤੁਹਾਡੀ ਹੈ, ਤੁਸੀਂ ਵੀਡੀਓ 'ਚ ਹੀ ਭੱਜ ਗਏ। ਕੀ ਗੱਲ ਹੋ ਗਈ, ਕੁੜੀਆਂ ਡਰਾਤੀਆਂ?
ਮੈਂ ਤਾਂ ਨਹੀਂ ਡਰਾਈ ਆ।
ਉਹ ਤੇ ਡਰ ਕੇ ਭੱਜ ਗਈਆਂ ਦੇਖੋ।
ਉਹ ਕਹਿੰਦੇ ਵੀ ਤੁਸੀਂ ਆ ਰਹੇ ਹੋ ਤਾਂ ਭੱਜ ਗਿਆ।
ਅੱਛਾ, ਇੰਨਾ ਖੌਫ ਹੋ ਗਿਆ ਮੇਰਾ ਹੈ ਵੀ ਮੈਂ ਕਿਹੜੇ ਔਖੇ ਸਵਾਲ ਪੁੱਛਣੇ ਸੀ।
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਗਾ ਏਦਾਂ ਕੀ ਹੋ ਰਿਹਾ।
ਅੱਛਾ, ਤੇ ਕੀ ਕਰਦੇ ਪਏ ਇੱਥੇ ਜੇ?
ਅੱਜ ਫਰੈਂਡ ਦਾ ਬਰਥਡੇ ਪਾਰਟੀ ਤੇ ਆਏ ਆ।
ਅੱਛਾ, ਬਰਥਡੇ ਪਾਰਟੀ, ਫਿਰ ਤਾਂ ਅੱਜ ਖੁੱਲਾ ਖਰਚਾ ਕਰਾ ਕੇ ਜਾਓਗੇ ਹਨਾ?
ਹਾਂਜੀ। ਹੋਰ ਪੁਰਾਣਾ ਖੁੱਲਾ ਖਰਚਾ ਬਸ।
ਤੇ ਆਪਦੇ ਵੇਲੇ ਦੇ ਦਿੰਦੇ ਹੋ ਪਾਰਟੀ?
ਆਪਦੇ ਵੇਲੇ ਵੀ ਦੇ ਦਿੰਦੇ ਆ ਜੀ ਪੂਰਾ ਫੁੱਲ।
ਕਿਤੇ ਉਹ ਤਾਂ ਨਹੀਂ ਜਿਵੇਂ ਉਹ ਵੀਡੀਓ ਜੀ ਵਾਇਰਲ ਹੁੰਦੀ ਹੁੰਦੀ, ਕਹਿੰਦੇ ਜਦੋਂ ਮੇਰੇ ਦੋਸਤ ਨੂੰ ਕਹਿੰਦੇ ਪਾਰਟੀ ਮੰਗੀ, ਉਹ ਕਹਿੰਦਾ ਹੁੰਦਾ ਹਮ ਨਹੀਂ ਦੇਤੇ, ਕਿਤੇ ਉਹ ਵਾਲੇ ਤਾਂ ਨਹੀਂ ਹੈਗੇ ਤੁਸੀਂ?
ਨਹੀਂ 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 ਨਹੀਂ, ਆਹ ਕੰਮ ਨਹੀਂ ਹੁੰਦਾ ਆਪਣੇ 'ਚ।
ਅੱਛਾ
ਆਪਾਂ ਫੁੱਲ ਫੁੱਲ ਖੁੱਲਾ ਖਰਚਾ।
ਅੱਛਾ, ਤੇ ਤੁਸੀਂ ਕਿੱਥੋਂ ਆਏ ਹੋ?
ਬਠਿੰਡੇ ਤੋਂ ਵੈਸੇ ਤਾਂ ਪੜ੍ਹਦੇ ਆ, ਸਟੱਡੀ Faridkot.
ਅੱਛਾ, ਬਠਿੰਡੇ ਤੋਂ Faridkot ਹੈ।
ਹਾਂਜੀ, ਇੱਥੇ ਮਤਲਬ ਪੜ੍ਹਦੇ ਆ, ਸਟੱਡੀ ਕਰਦੇ ਆ। ਹਾਂਜੀ, Faridkot ਦਾ ਫਿਜ਼ੀਓਥੈਰੇਪੀ।
ਅੱਛਾ ਅੱਛਾ, ਤੇ ਕੀ ਪੜ੍ਹਦੇ ਹੋ ਤੁਸੀਂ?
ਹਾਂਜੀ, ਫਾਈਨਲ ਈਅਰ।
ਅੱਛਾ, ਇਹ ਥੋੜਾ ਜਿਹਾ ਔਖਾ ਜਿਹਾ ਹਨਾ, ਇਹ ਸਵਾਲ ਮੇਰੇ ਤੋਂ ਪੁੱਛ ਨਹੀਂ ਹੋਣਾ।
ਹਾਂਜੀ, ਇਹੀ ਹੈ।
ਅੱਛਾ, ਤੇ ਉਹ ਫਿਰ ਹੁਣ ਚਲੇ ਗਏ?
ਉਹ ਉਧਰ ਪਾਰਟੀ।
ਤੇ ਅੱਜ ਦਾ ਕੀ ਪ੍ਰੋਗਰਾਮ ਆ ਫਿਰ ਤੁਹਾਡਾ?
ਬਸ ਇੰਜੋਏ ਕਰਨਾ ਵੀ ਆ, ਹੋਰ ਕੀ।
ਨਹੀਂ, ਕੀ ਬਾਤ ਹੈ, ਕਰੋ ਇੰਜੋਏ। ਮੁੰਡਾ ਸੋਹਣਾ ਸੁਨੱਖਾ ਤਿਆਰ ਹੋ ਕੇ ਆਇਆ ਹੈ।
ਇਹੀ ਹੈ ਜੀ ਬਸ। ਹੋਰ ਹਾਂਜੀ ਹਾਂਜੀ, ਠੀਕ ਹੈ ਜੀ।
ਕਰੋ ਕਰੋ ਇੰਜੋਏ ਫਿਰ ਹੈ। ਠੀਕ ਹੈ ਜੀ, ਧੰਨਵਾਦ ਤੁਹਾਡਾ। ਇਹ ਕਿੱਧਰ ਜਾ ਰਹੇ ਨੇ? ਸਤਿ ਸ਼੍ਰੀ ਅਕਾਲ ਜੀ, ਕਿੱਧਰ ਘੁੰਮ ਰਹੇ ਹੋ ਜੀ ਤੁਸੀਂ?
ਫੈਲਕਨ ਪਲਾਜ਼ਾ ਚ ਆਏ ਨੇ ਘੁੰਮਣ।
ਅੱਛਾ ਅੱਛਾ, ਮੈਂ ਵੀ ਆਖਾਂ, ਮੈਂ ਕਿ ਮੈਂ ਪੁੱਛਾਂ ਵੀ ਇੱਥੇ ਇਹੋ ਜਿਹਾ ਹੈ ਕੀ ਹੈ ਵੀ ਲੋਕੀ ਆਉਂਦੇ ਆ ਦੂਰੋਂ ਦੂਰੋਂ ਚੱਲ ਕੇ ਤੇ।
ਹਾਂਜੀ।
ਦੋਵੇਂ ਨੇੜੇ ਹੀ ਆਏ ਜੀ ਇੱਥੇ, ਹੋਰ ਨੀਅਰ ਬਾਈ, ਹੋਰ ਇੱਥੇ ਹੈ ਵੀ ਕੁਝ
ਅੱਛਾ,
ਇੱਥੇ ਸਾਡੇ ਆਪਣੇ ਇੱਧਰ ਨੇੜੇ ਤੇੜੇ ਇਸ ਏਰੀਏ 'ਚ ਕੋਈ ਵੀ ਇੱਦਾਂ ਦੀ ਕੋਈ ਵੀ ਚੀਜ਼ ਬਣੀ ਨਹੀਂ ਹੋਈ ਸੀ,
ਨਹੀਂ ਹੈਗਾ।
ਹਾਂਜੀ।
ਇੱਥੇ ਬਣੀ ਹੈ, ਬੜੀ ਅੱਛੀ ਹੈ।
ਹੂੰ।
ਇਹ ਕਿ ਬੰਦੇ ਨੂੰ ਟਾਈਮ ਸਪੈਂਡ ਕਰਨਾ ਵੀ ਅੱਛਾ, ਜੇ ਕੁਝ ਨਾ ਵੀ ਲੈਣਾ ਹੋਵੇ ਵੈਸੇ ਵੀ ਦੇਖ ਕੇ ਵੀ ਬੰਦੇ ਨੂੰ ਬੜਾ ਅੱਛਾ ਮਹਿਸੂਸ ਹੁੰਦਾ।
ਹਾਂ,
That's reason. ਇਹ ਨਹੀਂ ਕਿ ਕਿਸੇ ਨੇ ਕੁਝ ਲੈਣਾ ਇੱਥੇ, ਇਹ ਇਲਾਕੇ 'ਚ ਚੀਜ਼ ਇੰਨੀ ਅੱਛੀ ਬਣੀ ਹੋਣ ਕਰਕੇ ਅਸੀਂ ਵੈਸੇ ਵੀ ਵਿਜ਼ਿਟ ਕਰਨ ਆ ਜਾਂਦੇ।
ਹਾਂਜੀ, ਉਦਾਂ ਹੀ ਪੋਜ਼ਿਟਿਵ ਵਾਈਬਸ ਆਉਣ ਲੱਗ ਜਾਂਦੀਆਂ ਨਾ ਜੇ ਏਰੀਏ ਦੀ ਗੱਲ ਕਰੀਏ।
ਪੋਜ਼ਿਟਿਵ ਪੂਰੀਆਂ ਆਉਂਦੀਆਂ ਜੀ, ਪੂਰੀਆਂ ਵਾਈਬਸ ਆਉਂਦੀਆਂ ਜੀ।
ਓਕੇ, ਅਤੇ ਤੁਸੀਂ ਸਾਰੇ ਜਣੇ ਦੋਸਤ ਹੋ ਜੀ?
ਬਿਲਕੁਲ
ਸਾਰੇ ਦੋਸਤ।
ਅੱਛਾ, ਤੇ ਫਿਰ ਇਹ ਕਿਵੇਂ, ਫਿਰ ਪਹਿਲਾਂ ਪ੍ਰੋਗਰਾਮ ਕੌਣ ਬਣਾਉਂਦਾ ਹੁੰਦਾ ਤੁਹਾਡੇ ਚੋਂ ਵੀ ਫੋਨ ਕਰਕੇ ਵੀ ਇੱਥੇ ਜਾਣਾ?
ਜੀ, ਦੋਸਤ ਹੈ।
ਦੇਖੋ, ਪ੍ਰੋਗਰਾਮ
ਇਹ ਸਡਨ ਨਹੀਂ ਬਣਦਾ ਪ੍ਰੋਗਰਾਮ।
ਸਡਨਲੀ ਬੰਦ।
ਸਡਨ ਨਹੀਂ ਬਣਦਾ ਹਮੇਸ਼ਾ। ਜਦੋਂ ਜਿੱਥੇ ਜਾ ਕੇ ਬੰਦੇ ਨੂੰ ਵਾਈਬਸ ਅੱਛੀਆਂ ਆਉਂਦੀਆਂ ਤਾਂ ਉੱਥੇ ਸਡਨ ਹੀ ਪ੍ਰੋਗਰਾਮ ਬਣਦਾ ਹੁੰਦਾ।
ਅੱਛਾ।
ਤਾਂ ਇਦਾਂ ਨਹੀਂ ਕੋਈ ਪਲਾਨਡ ਨਹੀਂ ਸੀਗਾ, ਵੈਸੇ ਅਸੀਂ ਕੋਈ ਕੰਮ ਆਏ ਸੀ ਤਾਂ ਨੋ ਡਾਊਟ ਅੱਛੀ ਚੀਜ਼ ਹੋਣ ਕਰਕੇ ਅਸੀਂ ਤੇ ਵਿਜ਼ਿਟ ਕਰ ਲਿਆ।
ਅੱਛਾ। ਅੱਛਾ, ਨਹੀਂ ਪਹਿਲਾਂ ਜਿਵੇਂ ਮੰਨ ਲਓ ਕੋਈ ਫੋਨ ਕਰੇ ਕਿ ਬਾਈ ਅੱਜ ਇੱਥੇ ਜਾਣਾ ਹੈ ਤੇ ਤਿਆਰ ਹੋ ਜਾਓ, ਤੇ ਫਿਰ ਉਹ ਸਭ ਤੋਂ ਪਹਿਲਾਂ ਪਲਾਨ ਬਣਾਉਣ ਵਾਲਾ ਬੰਦਾ?
ਦੇਖੋ, ਇਹ ਸਾਡੇ ਡਾਕਟਰ ਸਾਹਿਬ ਨੇ,
ਡਾਕਟਰ ਸਾਹਿਬ।
ਅੱਛਾ।
ਇਹ ਸਾਡੇ ਫਰੈਂਡ ਨੇ, ਇਹੀ ਬਣਾਉਂਦੇ ਆ ਜ਼ਿਆਦਾ।
ਸਰ, ਕਿਵੇਂ ਫਿਰ ਤੁਸੀਂ ਫਿਰ ਇਹਨਾਂ ਨੂੰ ਮਨਾਉਂਦੇ ਹੁੰਦੇ ਹੋ? ਕਈ ਵਾਰ ਬਹਾਨੇ ਵੀ ਲਾ ਤਿਆਰ ਹੁੰਦੇ ਨੇ?
ਨਹੀਂ, ਇਹ ਤਿਆਰ ਹੀ ਹੁੰਦੇ। ਨਹੀਂ ਨਹੀਂ, ਤਿਆਰ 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 ਬਰ ਤਿਆਰ ਜੀ, ਤਿਆਰ।
ਅਸੀਂ ਤਾਂ ਫੋਨ ਉਡੀਕਦੇ ਹੁੰਦੇ ਹਾਂ ਡਾਕਟਰ ਸਾਹਿਬ ਦਾ ਵੀ ਕਦੋਂ ਫੋਨ ਆਵੇ ਤੇ ਜਾਈਏ ਅਸੀਂ।
ਤਾਂ ਉਡੀਕਦੇ ਹੁੰਦੇ ਜੀ।
ਅੱਛਾ, ਨਹੀਂ ਮਤਲਬ ਇਹ ਨਹੀਂ ਹੈਗਾ ਵੀ ਕੋਈ ਦੋਸਤ ਪਲਾਨ ਬਣਾ ਕੇ ਬਾਅਦ ਚੋਂ ਮੁੱਕਰ ਜੇ।
ਨਹੀਂ ਨਹੀਂ, ਇਹ ਹੋਸਟ ਭਾਲਦੇ ਹੁੰਦੇ ਜੀ, ਮੈਂ ਫਿਰ ਕਰ ਦਿੰਦਾ ਹੋਸਟ ਤੇ ਇਹ ਫਿਰ ਆ ਜਾਂਦੇ ਆ।
ਅੱਛਾ, ਤੇ ਫਿਰ ਤੁਸੀਂ ਕਿੱਥੇ ਇਕੱਠੇ ਕਿੱਥੇ ਕਿੱਥੇ ਜਾ ਕੇ ਆਏ ਹੋ ਭਾਜੀ?
ਬਸ ਇੱਥੇ ਜਸਟ ਅਜੇ ਐਂਟਰ ਹੀ ਕੀਤਾ ਸੀ, ਜਸਟ 5 ਮਿੰਟ ਹੋਏ ਆ ਜੇ ਐਂਟਰ ਕੀਤਾ। ਅਜੇ ਦੇਖ ਰਹੇ ਹਾਂ ਕੋਈ ਨਾ ਕੋਈ ਅੱਛੀ ਅਗਰ ਕਿਤੇ ਆਫਰਸ ਮਿਲ ਰਹੇ ਆ, then we can ਕੋਈ ਵੀ ਚੀਜ਼ ਬਾਈ ਕਰਨ ਬਾਰੇ ਵੀ ਸੋਚ ਲਾਂਗੇ।
offer ਬਿਲਕੁਲ ਸੋਚਿਆ ਜਾ ਸਕਦਾ। ਤੇ ਭਾਜੀ, ਕੋਈ ਯਾਰੀ ਦੋਸਤੀ ਬਾਰੇ, ਕੋਈ ਯਾਰੀ ਬਾਰੇ ਕੋਈ ਗੱਲ ਸੁਣਾਓ, ਯਾਰੀ ਦੋਸਤੀ ਕਿਵੇਂ ਹੋਣੀ ਚਾਹੀਦੀ ਹੈ?
ਯਾਰੀ ਦੋਸਤੀ ਜਿਹੜੀ ਭਰਾਵਾਂ ਨਾਲ ਵੱਧ ਹੁੰਦੀ ਹੈ ਜੀ।
ਹੂੰ।
ਜਿੱਥੇ ਯਾਰ ਨੇ ਖੜਨਾ ਉੱਥੇ ਕਿਸੇ ਨਹੀਂ ਖੜ ਸਕਦਾ, ਕੋਈ ਨਹੀਂ ਖੜ ਸਕਦਾ ਉੱਥੇ, ਬਸ ਬਸ।
ਹੂੰ।
ਜਦੋਂ ਬੰਦੇ ਨੂੰ ਯਾਰੀ, ਮਤਲਬ ਕਿ ਐਗਜ਼ੈਕਟਲੀ ਵਰਡ ਇਦਾਂ ਦਾ ਕਿ ਆਪਾਂ ਉਹਨੂੰ ਫੋਨ ਕਰੀਏ ਤਾਂ ਐ ਨਾ ਕਵੇ, ਸੋਨੂੰ ਸੋਚਣਾ ਨਾ ਪਵੇ, ਹਾਂਜੀ ਆਪਾਂ ਜਿਵੇਂ ਡਾਕਟਰ ਸਾਹਿਬ ਨੇ ਫੋਨ ਕੀਤਾ, ਹਾਂਜੀ ਆਪਾਂ ਪਲਾਨ ਬਣਿਆ ਜੀ ਜਾਣਾ ਜਾਂ ਨਹੀਂ ਜਾਣਾ, ਇਦਾਂ ਦਾ ਕੋਈ ਚੀਜ਼ ਨਹੀਂ।
ਕੀ ਬਾਤ। ਹਾਂ। ਹੂੰ। ਹੂੰ।
ਆਪਾਂ ਜਾਣਾ ਤੇ ਜਸਟ ਆਪਾਂ ਤਿਆਰ ਹਾਂ ਚੱਲਣ ਦੇ ਲਈ।
ਹੂੰ।
ਇਦਾਂ ਨਹੀਂ ਵੀ ਆਪਾਂ ਦੇਖਦੇ ਹਾਂ ਜੀ, ਟਾਈਮ ਦੇਖਦੇ ਹਾਂ, ਮੈਂ ਤਿੰਨ ਚਾਰ ਚੀਜ਼ਾਂ, ਮਤਲਬ ਕਿ ਮੇਰੇ ਕੋਲ ਆਪਸ਼ਨਸ ਨਹੀਂ ਹੋਣੀ ਚਾਹੀਦੀਆਂ ਯਾਰੀ ਚ।
ਹੂੰ।
ਇਦਾਂ ਚੀਜ਼ਾਂ ਤੁਸੀਂ ਕਿਹਾ ਵੀ ਆਪਾਂ ਜਾਣਾ ਤੇ ਜਸਟ ਜਾਣਾ ਤੇ it's okay.
ਹੂੰ।
ਅਸੀਂ ਉਹਨਾਂ ਨੇ ਫੋਨ ਕੀਤਾ, ਬਾਹਰ ਆ ਗਏ, ਇਕੱਠੇ ਹੋਏ ਤੇ ਚੱਲ ਪਏ, ਬਸ। ਸੋਚ ਮੈਂ ਕੋਈ ਸੋਚ ਨਹੀਂ ਹੋਣੀ ਚਾਹੀਦੀ ਯਾਰੀ ਦੋਸਤੀ ਚ ਬਸ।
ਕੀ ਬਾਤ ਹੈ। ਕਈ ਵਾਰ ਮੰਨ ਲਓ ਰੁੱਸ ਜਾਂਦੇ ਆ, ਲੜਾਈ ਹੋ ਜਾਂਦੀ ਹੈ, ਤੇ ਫਿਰ ਕਿਵੇਂ, ਫਿਰ ਕੌਣ ਮਨਾਉਂਦਾ, ਫਿਰ ਆਪਸ ਚ ਬੋਲ ਪੈਂਦੇ ਹੋ?
ਅਸੀਂ ਤਾਂ ਵੈਸੇ ਰੂਸੇ ਮੈਚੁਰ ਹੋ ਗਏ ਜੀ, ਹੁਣ ਰੂਸੇ ਤਾਂ ਹੈ ਹੀ ਨਹੀਂ ਹੈਗੇ।
ਰੁੱਸਣ ਵਾਲੇ ਬੰਦੇ ਅਸੀਂ ਘਰੇ ਛੱਡ ਕੇ ਆਉਣੇ ਆ ਜੀ। ਹਾਂ, ਉਹਨਾਂ ਨੂੰ ਨਾਲ ਲਿਆਈਦਾ ਨਹੀਂ ਅਸੀਂ ਉਹਨਾਂ ਨੂੰ।
ਅੱਛਾ, ਰੁੱਸਣ ਵਾਲੇ ਰੱਖੇ। ਅੱਛਾ, ਇਹ ਤਾਂ ਮਤਲਬ ਸਿੱਧਾ ਅਟੈਕ ਉਧਰ ਹੋ ਰਿਹਾ। ਅੱਛਾ।
ਮਤਲਬ ਦੇਖੋ ਜੀ, ਅਗਰ ਤੁਸੀਂ ਘਰੇ ਇਨਫੋਰਮ ਨਹੀਂ ਹੋਊਗਾ, ਤੁਹਾਡੀ ਵਾਈਫ ਨੂੰ ਨਹੀਂ ਪਤਾ ਹੋਊਗਾ, ਤਾਂ ਲੜਾਈ ਦੀ ਸੰਭਾਵਨਾ ਬੜੀ ਘੱਟ ਰਹਿੰਦੀ ਹੈ।
ਅੱਛਾ।
ਮੋਸਟਲੀ ਕੀ ਹੁੰਦਾ ਕਿ ਉਹ ਜੇ ਕਿ ਉਹਨਾਂ ਨੂੰ ਪਤਾ ਹੋਊਗਾ ਵੀ ਕਿਤੇ ਪ੍ਰੋਗਰਾਮ ਬਣਾ ਕੇ ਜਾ ਰਹੇ ਆ, then ਹੀ ਲੜਾਈ ਦੇ ਚਾਂਸਸ ਹੁੰਦੇ, ਤੁਸੀਂ ਪਹੁੰਚੇ ਨਹੀਂ। ਤਾਂ ਸਡਨਲੀ ਕੋਈ ਚੀਜ਼ ਚਾਂਸਸ, ਅਗਰ ਕੋਈ ਘੁੰਮਣ ਦੇ ਚਾਂਸ ਬਣਨ ਤਾਂ ਉਹਦੇ ਵਿੱਚ ਮੰਨਣ ਜਾਂ ਰੁੱਸਣ ਰਸਾਉਣ ਵਾਲੀ ਗੱਲ ਹੁੰਦੀ
ਹੂੰ। ਨਹੀਂ ਤੇ ਫਿਰ ਫੋਨ ਇੱਧਰ ਯਾਰਾਂ ਦੋਸਤਾਂ ਨੂੰ ਖੜਕਣ ਲੱਗ ਜਾਂਦੇ ਨੇ, ਕਿੱਥੇ ਪਹੁੰਚ ਗਏ ਜੀ, ਠੀਕ ਹੈ, ਇਦਾਂ ਹੁੰਦਾ ਹੈਗਾ?
ਨਹੀਂ ਹੁੰਦਾ। ਨਹੀਂ, ਮਤਲਬ ਕਿ ਜਿਹੜੇ ਯਾਰ ਮਿਸ ਕਰ ਜਾਂਦੇ, ਸਾਡੇ ਨਾਲ ਨਹੀਂ ਆਉਂਦੇ, ਉਹਨਾਂ ਨੂੰ ਫੋਨ ਕਰਕੇ ਜਾਣ ਕੇ ਪੁੱਛੀਦਾ, ਹਾਂਜੀ ਫਲਾਣੀ ਜਗ੍ਹਾ ਤੁਸੀਂ ਗਏ ਸੀ, ਕੋਈ ਚੀਜ਼ ਲਿਆਂਦੀ ਹੈ ਕਿ ਨਹੀਂ ਲਿਆਂਦੀ? ਉਹਨਾਂ ਨੂੰ ਪਤਾ ਲੱਗ ਜੇ ਵੀ ਚਾਰ ਜਣੇ ਗਏ ਯਾਰ, ਅਸੀਂ ਮਿਸ ਕਰ ਗਏ ਤੇ ਅਸੀਂ ਨਹੀਂ ਗਏ।
ਅੱਛਾ, ਮਤਲਬ ਪੂਰਾ ਉਹ ਕਰਨ।
ਸਾਨੂੰ ਉਹਨਾਂ ਨਾਲ ਕੰਮ ਕੋਈ ਨਹੀਂ ਹੁੰਦਾ, ਅਸੀਂ ਬਹਾਨੇ ਨਾਲ ਫੋਨ ਕਰਕੇ ਵੈਸੇ ਹੀ ਪੁੱਛਦੇ ਹਾਂ ਉਹਨਾਂ ਨੂੰ, ਹਾਂ ਯਾਰ ਤੂੰ ਫਲਾਣੀ ਜਗ੍ਹਾ ਉਸ ਦਿਨ ਗਿਆ ਸੀ, ਕੋਈ ਚੀਜ਼ ਤੂੰ ਲਈ ਹੈ ਕਿ ਨਹੀਂ ਲਈ?
ਹੂੰ।
ਬਸ ਉਹਨਾਂ ਨੂੰ ਰਿਅਲਾਈਜ਼ ਕਰਾਈਏ ਵੀ ਤੂੰ ਇਸ ਟਾਈਮ ਤੂੰ ਸਾਡੇ ਨਾਲ ਨਹੀਂ ਹੈਗਾ ਤੇ ਅਸੀਂ ਇੱਥੇ ਹੈਗੇ ਹਾਂ। That's right, ਬਸ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਕਮਾਲ ਹੈ, ਬਹੁਤ ਵਧੀਆ ਲੱਗਿਆ ਭਾਜੀ।
ਵੈਸੇ ਜਿਹੜੇ ਰੁੱਸਣ ਵਾਲੇ ਹੁੰਦੇ ਆ
Thanks.
ਹਾਂਜੀ।
ਉਹਨਾਂ ਨੂੰ ਦੱਸ ਕੇ ਆਈਦਾ ਵੀ ਅੱਜ ਚੱਲੇ ਘੁੰਮਣ ਫਿਰਨ ਅਸੀਂ।
ਅੱਛਾ, ਮਤਲਬ ਇਹ ਵੀ ਠੀਕ ਹੈ, ਜੇ ਉਹ ਰੁੱਸ ਜਾਣ ਤੇ ਫਿਰ ਉਹਨਾਂ ਨੂੰ ਵੀ ਤਾਂ ਮਨਾਉਣਾ ਪੈਂਦਾ ਨਾ।
ਹਾਂਜੀ ਬਿਲਕੁਲ ਬਿਲਕੁਲ, ਹਾਂਜੀ। ਉਹ ਆਪ ਹੀ ਮੰਨ ਜਾਂਦੇ ਜੀ ਆਪ।
ਅੱਛਾ।
ਉਹਨਾਂ ਦੀ ਪਾਰਟੀ ਵੱਖਰੀ ਹੈ ਰੁੱਸਣ ਰੁੱਸਣ ਵਾਲਿਆਂ ਦੀ।
ਅੱਛਾ ਅੱਛਾ ਅੱਛਾ।
ਇਹ ਹੱਸਣ ਹੱਸਣ ਵਾਲੇ, ਰੁੱਸਣ ਰੁੱਸਣ ਵਾਲੇ ਘਰੇ ਫਿਰਦੇ।
ਇਹ ਸਹੀ ਹੈ ਬਈ, ਰੁੱਸਿਆ ਨਾ ਕਰੋ, ਦੇਖੋ ਬਾਹਰ ਨਿਕਲਣਾ ਤਾਂ ਰੁੱਸਿਆ ਨਾ ਕਰੋ, ਚੰਗਾ।
Okay, thanks for
Thank you ਜੀ, thank you.
ਓਕੇ ਜੀ।
ਬਣਾ ਕੇ ਜਾ ਰਹੇ ਹੋ, then ਹੀ ਲੜਾਈ ਦੇ ਚਾਂਸਸ ਹੁੰਦੇ, ਤੁਸੀਂ ਪਹੁੰਚੇ ਨਹੀਂ। ਤਾਂ ਸਡਨਲੀ ਕੋਈ ਚੀਜ਼ ਚਾਂਸਸ, ਅਗਰ ਕੋਈ ਘੁੰਮਣ ਦੇ ਚਾਂਸ ਬਣਨ ਤਾਂ ਉਹਦੇ ਵਿੱਚ ਮੰਨਣ ਜਾਂ ਰੁੱਸਣ ਰਸਾਉਣ ਵਾਲੀ ਗੱਲ
ਹੂੰ। ਨਹੀਂ ਤੇ ਫਿਰ ਫੋਨ ਇੱਧਰ ਯਾਰਾਂ ਦੋਸਤਾਂ ਨੂੰ ਖੜਕਣ ਲੱਗ ਜਾਂਦੇ ਨੇ, ਕਿੱਥੇ ਪਹੁੰਚ ਗਏ ਜੀ, ਠੀਕ ਹੈ, ਇਦਾਂ ਹੁੰਦਾ ਹੈਗਾ?
ਨਹੀਂ ਹੁੰਦਾ ਨਹੀਂ, ਮਤਲਬ ਕਿ ਜਿਹੜੇ ਯਾਰ ਮਿਸ ਕਰ ਜਾਂਦੇ, ਸਾਡੇ ਨਾਲ ਨਹੀਂ ਆਉਂਦੇ, ਉਹਨਾਂ ਨੂੰ ਫੋਨ ਕਰਕੇ ਜਾਣ ਕੇ ਪੁੱਛੀਦਾ, ਹਾਂਜੀ ਫਲਾਣੀ ਜਗ੍ਹਾ ਤੁਸੀਂ ਗਏ ਸੀ, ਕੋਈ ਚੀਜ਼ ਲਿਆਂਦੀ ਹੈ ਕਿ ਨਹੀਂ ਲਿਆਂਦੀ? ਉਹਨਾਂ ਨੂੰ ਪਤਾ ਲੱਗ ਜੇ ਵੀ ਚਾਰ ਜਣੇ ਗਏ ਯਾਰ, ਅਸੀਂ ਮਿਸ ਕਰਕੇ ਤੇ ਅਸੀਂ ਨਹੀਂ ਗਏ।
ਅੱਛਾ, ਮਤਲਬ ਪੂਰਾ ਉਹ ਕਰ।
ਸਾਨੂੰ ਉਹਨਾਂ ਨਾਲ ਕੰਮ ਕੋਈ ਨਹੀਂ ਹੁੰਦਾ, ਅਸੀਂ ਬਹਾਨੇ ਨਾਲ ਫੋਨ ਕਰਕੇ ਵੈਸੇ ਹੀ ਪੁੱਛਦੇ ਹਾਂ, ਆ ਯਾਰ ਤੂੰ ਫਲਾਣੀ ਜਗ੍ਹਾ ਉਸ ਦਿਨ ਗਿਆ ਸੀ, ਕੋਈ ਚੀਜ਼ ਤੂੰ ਲਈ ਹੈ ਕਿ ਨਹੀਂ?
ਅੱਛਾ।
ਬਸ ਉਹਨਾਂ ਨੂੰ ਰਿਅਲਾਈਜ਼ ਕਰਾਈਏ ਵੀ ਤੂੰ ਇਸ ਟਾਈਮ ਤੂੰ ਸਾਡੇ ਨਾਲ ਨਹੀਂ ਹੈਗਾ ਤੇ ਅਸੀਂ ਇੱਥੇ ਹੈਗੇ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਕਮਾਲ ਹੈ, ਬਹੁਤ ਵਧੀਆ ਲੱਗਿਆ ਭਾਜੀ।
That's it.
ਵੈਸੇ ਜਿਹੜੇ ਰੁੱਸਣ ਵਾਲੇ ਹੁੰਦੇ ਆ, ਉਹਨਾਂ ਨੂੰ ਦੱਸ ਕੇ ਆਈਦਾ ਵੀ ਅੱਜ ਚੱਲੇ ਘੁੰਮਣ ਫਿਰਨ।
ਅੱਛਾ, ਮਤਲਬ ਇਹ ਵੀ ਠੀਕ ਹੈ, ਜੇ ਉਹ ਰੁੱਸ ਜਾਣ ਤੇ ਫਿਰ ਉਹਨਾਂ ਨੂੰ ਵੀ ਤਾਂ ਮਨਾਉਣਾ ਪੈਂਦਾ ਨਾ।
ਬਿਲਕੁਲ ਬਿਲਕੁਲ, ਹਾਂ, ਉਹ ਆਪ ਹੀ ਮੰਨ ਜਾਂਦੇ ਜੀ। ਉਹਨਾਂ ਦੀ ਪਾਰਟੀ ਵੱਖਰੀ ਇੱਕ ਰੁੱਸਣ ਰੁੱਸਣ ਵਾਲੇ ਦੀ।
ਅੱਛਾ ਅੱਛਾ ਅੱਛਾ, ਇਹ ਸਹੀ ਹੈ ਬਈ, ਰੁੱਸਿਆ ਨਾ ਕਰੋ, ਦੇਖੋ ਬਾਹਰ ਨਿਕਲਣਾ ਤੇ ਰੁੱਸਿਆ ਨਾ ਕਰੋ, ਚੰਗਾ।
ਇਹ ਹੱਸਣ ਹੱਸਣ ਵਾਲੇ, ਰੁੱਸਣ ਰੁੱਸਣ ਵਾਲੇ ਘਰੇ।
ਕੀ ਹੈ? ਸਤਿ ਸ਼੍ਰੀ ਅਕਾਲ ਜੀ, ਕੀ ਲੈ ਕੇ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਬਸ ਕੁਛ ਨਹੀਂ, ਛੋਟਾ ਮੋਟਾ ਆਪਦੇ ਪਰਸਨਲ।
ਛੋਟਾ ਮੋਟਾ ਸਮਾਨ, ਉਹ ਵੀ ਇੱਥੋਂ?
ਹਾਂਜੀ।
ਅੱਛਾ, ਤੇ ਕਾਕਾ ਜੀ ਤੁਸੀਂ?
ਇਹ ਮੇਰਾ ਪੰਜ।
ਅੱਛਾ, ਮਾਮਾ ਭਾਣਜਾ ਇਕੱਠੇ ਹੋਏ ਨੇ, ਰੱਖੜੀਆਂ ਤੇ ਆਏ ਨੇ?
ਨਹੀਂ ਨਹੀਂ, ਵੈਸੇ ਜਸਟ ਜਾਣਾ ਸੀ ਕੱਲ੍ਹ ਅੰਮ੍ਰਿਤਸਰ, ਤਾਂ ਆਏ ਸੀਗੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਫਿਰ ਤੁਸੀਂ ਕਿੱਥੇ?
Faridkot.
Faridkot ਵਾਲੇ, ਅੱਛਾ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
Third Jasmine.
Third Jasmine, ਅੱਛਾ। ਤੇ ਫਿਰ ਮਾਮੂ ਤੁਹਾਨੂੰ ਕਿੰਨਾ ਕੁ ਪਿਆਰ ਕਰਦੇ ਆ, ਦੱਸੋ?
ਵਾਧੂ।
ਅੱਛਾ, ਜਿਹੜੀ ਚੀਜ਼ ਮੰਗਦੇ ਹੋ ਦਵਾ ਦਿੰਦੇ ਆ?
ਹਾਂਜੀ।
ਅੱਛਾ, ਤੇ ਹੁਣ ਤੁਸੀਂ ਫਿਰ ਕੀ ਲਿਆ?
ਕੁਛ ਨਹੀਂ।
ਕੁਛ ਵੀ ਨਹੀਂ ਦਵਾਇਆ ਮਾਮੂ ਨੇ?
ਪਸੰਦ ਨਹੀਂ ਹੋਇਆ।
ਅੱਛਾ, ਮਤਲਬ ਪਸੰਦ ਨਹੀਂ ਆਇਆ, ਮਾਮੂ ਨੇ ਤਾਂ ਦਵਾ ਦੇਣਾ ਸੀ, ਹੈਂ? ਅੱਛਾ, ਤੇ ਫਿਰ ਤੁਹਾਡੇ ਮੰਮਾ?
ਮੰਮਾ ਚੰਡੀਗੜ੍ਹ।
ਅੱਛਾ, ਮੰਮਾ ਤੁਸੀਂ ਚੰਡੀਗੜ੍ਹ ਤੋਂ ਇੱਥੇ ਆਏ ਹੋ? ਹਾਂ।
Faridkot ਤੋਂ।
ਨਹੀਂ, ਮੰਮਾ ਚੰਡੀਗੜ੍ਹ ਜੌਬ ਕਰਦੇ ਆ।
ਅੱਛਾ ਅੱਛਾ, ਤੇ ਤੁਹਾਡਾ ਮਨ ਨਹੀਂ ਕਰਦਾ ਜਾਣ ਦਾ? ਮੰਮਾ ਕੋਲ ਜਾਂਦੇ ਹੁੰਦੇ ਹੋ?
ਨਾ, ਮੰਮਾ ਆਉਂਦੇ ਹੁੰਦੇ ਆ।
ਅੱਛਾ, ਤੁਹਾਨੂੰ ਮਿਲਣ ਆਉਂਦੇ ਨੇ, ਹੈਂ? ਅੱਛਾ, ਤੇ ਹੁਣ ਰੱਖੜੀ ਤੇ ਵੀ ਆਉਣਗੇ?
ਹਾਂਜੀ।
ਅੱਛਾ, ਫਿਰ ਕਿਹੜੀ ਕਿਹੜੀ ਚੀਜ਼ੀ ਮੰਮਾ ਲੈ ਕੇ ਆਉਣ ਤੁਹਾਡੇ ਵਾਸਤੇ ਫਿਰ, ਇਹ ਦੱਸੋ?
ਪਤਾ ਨਹੀਂ, ਕੁਛ ਸਪੈਸ਼ਲ ਹੀ ਲੈ ਆਉਂਦੇ ਆ।
ਅੱਛਾ, ਕੁਛ ਵੀ ਲੈ ਆਉਂਦੇ ਆ? ਅੱਛਾ, ਸਪੈਸ਼ਲ ਹੈ। ਫਿਰ ਕੱਲ ਕਿੱਥੇ ਜਾਣਾ?
ਹੂੰ।
ਕੱਲ ਕਿੱਥੇ ਜਾਣਾ?
ਪਤਾ ਨਹੀਂ।
ਇਹਨੇ ਸਕੂਲ ਜਾਣਾ।
ਇਹਨੇ ਸਕੂਲ ਜਾਣਾ ਇਹਨਾਂ ਨੇ। ਅਮਰੇ ਇਹ ਤਾਂ ਧੱਕਾ ਦੇਖੋ, ਮਾਮਾ ਜੀ ਇੱਥੇ ਧੱਕਾ ਕਰਕੇ ਤੁਹਾਡੇ ਨਾਲ।
ਨਹੀਂ, ਇਹ ਪੜ੍ਹਾਈ ਨਹੀਂ ਖਰਾਬ ਕਰਨੀ ਬੱਚੇ ਦੀ।
ਅੱਛਾ, ਨਹੀਂ ਪੜੋ।
ਮੈਂ ਬਾਏ ਕੰਮ ਜਾ ਰਹੇ ਹਾਂ, ਤਾਂ ਕਰਕੇ ਸੀਗਾ, ਘੁੰਮਣ ਨਹੀਂ ਜਾ ਰਹੇ।
ਅੱਛਾ ਅੱਛਾ, ਨਹੀਂ ਵਧੀਆ ਗੱਲ ਹੈ, ਕੰਮਾਂ ਕਾਰਾਂ ਕਰਕੇ ਬੰਦਾ ਇੱਧਰ ਉੱਧਰ ਹੁੰਦਾ ਹੈ ਨਾ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ, ਘੁੰਮੋ, ਇੰਜੋਏ ਕਰੋ।
ਠੀਕ ਹੈ ਜੀ,
ਬਾਏ।
ਠੀਕ ਹੈ, Bye, okay.
ਬਾਏ। ਨਹੀਂ, ਮੰਮਾ ਚੰਡੀਗੜ੍ਹ ਜੌਬ ਕਰਦੇ ਆ।
ਅੱਛਾ ਅੱਛਾ, ਤੇ ਤੁਹਾਡਾ ਮਨ ਨਹੀਂ ਕਰਦਾ ਜਾਣ ਨੂੰ? ਮੰਮਾ ਕੋਲ ਜਾਂਦੇ ਹੁੰਦੇ ਹੋ?
ਨਾ, ਮੰਮਾ ਆਉਂਦੇ ਹੁੰਦੇ ਆ।
ਅੱਛਾ, ਤੁਹਾਨੂੰ ਮਿਲਣ ਆਉਂਦੇ ਨੇ, ਹੈਂ? ਅੱਛਾ, ਤੇ ਹੁਣ ਰੱਖੜੀ ਤੇ ਵੀ ਆਉਣਗੇ? ਅੱਛਾ, ਫਿਰ ਕਿਹੜੀ ਕਿਹੜੀ ਚੀਜ਼ੀ ਮੰਮਾ ਲੈ ਕੇ ਆਉਣ ਤੁਹਾਡੇ ਵਾਸਤੇ ਫਿਰ, ਇਹ ਦੱਸੋ?
ਪਤਾ ਨਹੀਂ, ਕੁਛ ਸਪੈਸ਼ਲ ਹੀ ਲੈ ਆਉਂਦੇ।
ਅੱਛਾ, ਕੁਛ ਵੀ ਲੈ ਆਉਂਦੇ ਸਪੈਸ਼ਲ ਹੈ। ਫਿਰ ਕੱਲ੍ਹ ਕਿੱਥੇ ਜਾਣਾ?
ਇਹਨੇ ਸਕੂਲ ਜਾਣਾ ਇਹਨਾਂ ਨੇ ਬ੍ਰੇਕ ਧੱਕਾ। ਦੇਖੋ ਮਾਮਾ ਜੀ ਇੱਥੇ ਧੱਕਾ ਕਰ ਗਏ ਤੁਹਾਡੇ ਨਾਲ।
ਨਹੀਂ, ਇਹ ਪੜ੍ਹਾਈ ਨਹੀਂ ਖਰਾਬ ਕਰਨੀ ਬੱਚੇ।
ਅੱਛਾ, ਨਹੀਂ ਪੜੋ।
ਹਾਂ, ਮੈਂ ਬਾਈ ਕੰਮ ਜਾ ਰਿਹਾ ਤਾਂ ਕਰਕੇ, ਘੁੰਮਣ ਨਹੀਂ ਜਾ ਰਿਹਾ।
ਅੱਛਾ ਅੱਛਾ ਅੱਛਾ, ਨਹੀਂ ਵਧੀਆ ਗੱਲ ਹੈ, ਕੰਮਾਂ ਕਾਰਾਂ ਕਰਕੇ ਬੰਦਾ ਇੱਧਰ ਉੱਧਰ ਹੁੰਦਾ।
ਬਿਲਕੁਲ, ਹਾਂਜੀ।
ਚਲੋ ਵਧੀਆ ਗੱਲ ਹੈ, ਘੁੰਮੋ, ਇੰਜੋਏ ਕਰੋ।
ਠੀਕ ਹੈ ਜੀ, ਬਾਏ।
ਬਾਏ। ਠੀਕ ਹੈ, Bye, okay. ਸੋ ਫਿਰ ਦੇਖ ਲਿਆ ਮਾਹੌਲ, ਹੋ ਗਈਆਂ ਅੱਖਾਂ ਠੰਡੀਆਂ ਕਿ ਨਹੀਂ? ਲੱਗ ਗਿਆ ਪਤਾ? ਮੇਰੇ ਵਰਗੇ ਇੱਥੇ ਵਿਹਲੇ ਗੇੜੀਆਂ ਗੁੜੀਆਂ ਲਾਣ ਆ ਜਾਂਦੇ ਨੇ, ਬ੍ਰਾਂਡ ਬਰੂੰਡ ਵਾਲੀ ਤਾਂ ਗੱਲਾਂ ਹੀ ਹੋਰ ਨੇ। ਸੋ ਮੈਂ ਆਈ ਹਾਂ ਦੋਸਤੋ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ, ਜੇ ਤੁਸੀਂ ਵੀਡੀਓ ਐਂਡ ਤੱਕ ਦੇਖ ਲਈ, ਪਹਿਲਾਂ ਕਰ ਲਓ ਸਬਸਕ੍ਰਾਈਬ, ਫੇਰ ਕਰ ਦਿਓ ਸ਼ੇਅਰ ਤੇ ਨਾਲ ਕਰ ਦਿਓ ਲਾਈਕ। ਕਮੈਂਟ ਕਰਨਾ ਤੁਹਾਡੀ ਆਪਦੀ ਮਰਜ਼ੀ ਹੈ, ਪਰ ਚੰਗੇ ਵਾਲੇ। ਸੋ ਦੋਸਤੋ, ਮੈਂ ਪਹੁੰਚੀ ਹੋਈ ਸੀ Faridkot, Faridkot ਏਰੀਆ। ਤੁਹਾਨੂੰ ਬਿਲਕੁਲ ਵੀ ਬਲੀਵ ਨਹੀਂ ਹੋਊਗਾ ਕਿ ਅਸੀਂ ਇਸ ਥਾਂ ਤੇ ਪਹੁੰਚੇ ਹੋਏ ਹਾਂ। ਤੁਹਾਨੂੰ ਲੱਗ ਰਿਹਾ ਹੋਣਾ ਕਿ ਅਸੀਂ ਬਾਹਰਲੀ ਕਿਸੇ ਕੰਟਰੀ ਦੇ ਵਿੱਚ ਘੁੰਮ ਰਹੇ ਹਾਂ। ਸੋ ਐਕਚੁਅਲ ਦੇ ਵਿੱਚ ਇੱਥੇ ਇਹੋ ਜਿਹਾ ਕਮਾਲ ਦਾ ਸਿਸਟਮ ਬਣਾਇਆ ਹੋਇਆ ਨਾ, ਤੇ ਤੁਹਾਨੂੰ ਬਾਹਰ ਦੀ ਕਮੀ ਮਹਿਸੂਸ ਹੋਣੀ ਹੋਣੀ। ਸੋ ਇੱਕ ਵਾਰ ਜ਼ਰੂਰ ਆਓ, ਘੁੰਮੋ ਫਿਰੋ, ਨਜ਼ਾਰੇ ਲਓ, ਜਿਉਂਦੇ ਵਸਦੇ ਰਹੋ। ਐਂਡ।